ਕਰਜ਼ਾ ਚੁੱਕ ਕੇ America ਗਏ ਇੱਕ Punjabi ਨੌਜਵਾਨ ਦੀ ਮੌਤ ਹੋ ਗਈ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸੀਏ ਕਿ ਇਹ ਘਟਨਾ ਗੁਰਦਾਸਪੁਰ ਦੇ ਇੱਕ ਨੌਜਵਾਨ ਦੇ ਨਾਲ ਵਾਪਰੀ ਹੈ, ਜੋ ਕਿ ਗੁਰਦਾਸਪੁਰ ਦੇ ਪਿੰਡ ਡੁੰਡੀਪੁਰ ਦਾ ਰਹਿਣ ਵਾਲਾ ਸੀ ਤੇ ਤਕਰੀਬਨ 3 ਸਾਲਾਂ ਤੋਂ America ਦੇ ਵਿੱਚ ਰਹਿ ਰਿਹਾ ਸੀ ਤੇ ਉੱਥੇ ਟਰੱਕ ਚਲਾਉਂਦਾ ਸੀ ਤੇ ਟਰੱਕ ਦੇ ਨਾਲ ਹੀ ਉਸ ਦਾ ਹਾਦਸਾ ਵਾਪਰਿਆ। ਟਰੱਕ ਉਸ ਦਾ ਹਾਦਸੇ ਦਾ ਸ਼ਿਕਾਰ ਹੋਇਆ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਸੀ ਤੇ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਚੁੱਕੀ ਹੈ। ਤੇ ਦੱਸਦੀ ਕਿ ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਦੀ ਕਿ ਨੌਜਵਾਨ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਇਸ ਨੌਜਵਾਨ ਦੀ ਮੌਤ ਤੋਂ ਬਾਅਦ ਪਰਿਵਾਰ ਨੂੰ ਡੂੰਘਾ ਸਦਮਾ ਪਹੁੰਚਿਆ, ਕਿਉਂਕਿ ਪਰਿਵਾਰ ਦੇ ਵਿੱਚ ਹੋਰ ਕੋਈ ਵੀ ਪਰਿਵਾਰਕ ਜੀ ਕਮਾਉਣ ਵਾਲਾ ਨਹੀਂ ਸੀਗਾ। ਕਮਾਉਣ ਲਈ ਸਿਰਫ ਇਹ ਦੋ ਹੀ ਜੀ ਸੀ। ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਤੇ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਦੱਸਦੀ ਕਿ ਇਸ ਨੌਜਵਾਨ ਦੀ ਮੌਤ ਦੇ ਨਾਲ ਦੋ ਬੱਚਿਆਂ ਦੇ ਸਿਰੋਂ ਬਾਪ ਦਾ ਸਾਇਆ ਉੱਠਿਆ, ਜਿਨ੍ਹਾਂ ਦੀ ਉਮਰ ਬੇਹੱਦ ਘੱਟ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸੀ ਕਿ ਇਸ ਘਟਨਾ ਤੋਂ ਬਾਅਦ ਪਰਿਵਾਰ ਦੇ ਵੱਲੋਂ ਅਪੀਲ ਲਗਾਈ ਜਾ ਰਹੀ ਹੈ ਕਿ ਉਹਨਾਂ ਨੂੰ ਵਿਦੇਸ਼ ਭੇਜਿਆ ਜਾਵੇ ਤਾਂ ਕਿ ਉੱਥੇ ਉਸ ਦੀਆਂ ਅੰਤਿਮ ਰਸਮਾਂ ਨਿਭਾ ਸਕਣ ਤੇ ਆਪਣੇ ਨੌਜਵਾਨ ਪੁੱਤਰ ਦੀ ਅਖੀਰੀ ਵਾਰ ਸ਼ਕਲ ਵੇਖ ਸਕਣ। ਉੱਥੇ ਦੱਸਦੀ ਕਿ ਇਸ ਘਟਨਾ ਦੇ ਉੱਪਰ ਜਾਣਕਾਰੀ ਦਿੰਦਿਆਂ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਨੌਜਵਾਨ ਡੌਂਕੀ ਲਗਾ ਕੇ ਗਿਆ ਸੀ, ਕਰਜ਼ਾ ਪਰਿਵਾਰ ਨੇ ਚੁੱਕਿਆ ਸੀ ਉਸ ਨੂੰ ਭੇਜਣ ਦੇ ਲਈ ਤੇ 3 ਸਾਲਾਂ ਤੋਂ America ਦੇ ਵਿੱਚ ਰਹਿ ਰਿਹਾ ਸੀ, ਉੱਥੇ ਟਰੱਕ ਚਲਾ ਰਿਹਾ ਸੀ, ਪਰ ਬੀਤੇ ਦਿਨੀ ਉਸ ਦਾ ਟਰੱਕ ਹਾਦਸੇ ਦਾ ਸ਼ਿਕਾਰ ਹੋਇਆ ਤੇ ਉਸ ਦੀ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਦੱਸਦੀ ਕਿ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਵੇਖੀ ਜਾ ਰਹੀ ਹੈ। ਉੱਥੇ ਦੱਸਦੀ ਕਿ ਮ੍ਰਿਤਕ ਨੌਜਵਾਨ ਦਾ ਨਾਮ ਗੁਰਵਿੰਦਰ ਸਿੰਘ ਹੈ, ਜਿਸ ਦੀ ਉਮਰ 30 ਸਾਲ ਹੈ। ਉੱਥੇ ਦੱਸਦੀ ਕਿ America ਦੇ ਕੈਲੀਫੋਰਨੀਆ ਇਲਾਕੇ ਦੇ ਵਿੱਚ ਉਹ ਰਹਿ ਰਿਹਾ ਸੀ ਤੇ ਉੱਥੇ ਹੀ ਉਸ ਦੇ ਟਰੱਕ ਜਿਹੜਾ ਹੈ ਹਾਦਸੇ ਦਾ ਸ਼ਿਕਾਰ ਹੋਇਆ। ਕਾਫੀ ਸਮਾਂ ਉਸ ਦਾ ਹਸਪਤਾਲ ਦੇ ਵਿੱਚ ਇਲਾਜ ਵੀ ਚੱਲਿਆ ਤੇ ਇਲਾਜ ਦੇ ਦੌਰਾਨ ਹੀ ਉਸ ਨੌਜਵਾਨ ਦੀ ਮੌਤ ਹੋਈ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ।
ਮੇਰੇ ਪਤੀ ਦਾ ਨਾਮ ਗੁਰਵਿੰਦਰ ਸਿੰਘ ਹੈ, ਜਿਨ੍ਹਾਂ ਦੀ ਉਮਰ ਤਕਰੀਬਨ 31 ਕੁ ਸਾਲ ਹੈ ਤੇ ਅੱਜ ਤੋਂ 3.5 ਕੁ ਸਾਲ ਪਹਿਲਾਂ America ਗਏ ਨੇ। ਡੋਂਕੀ ਲਾ ਕੇ ਅਸੀਂ ਕਰਜ਼ਾ ਚੁੱਕ ਕੇ ਭੇਜਿਆ ਸੀ ਉਹਨਾਂ ਨੂੰ। ਅਜੇ ਤਿੰਨਾਂ ਸਾਢੇ ਤਿੰਨਾਂ ਸਾਲਾਂ ਵਿੱਚ ਅਜੇ ਉਹਨਾਂ ਨੇ ਆਪਣਾ ਹੀ ਕਰਜ਼ਾ ਕੁਰਜ਼ਾ ਹੀ ਰਿਕਵਰ ਕੀਤਾ ਸੀਗਾ ਅਜੇ ਤੱਕ ਤਾਂ। ਹੁਣ ਅਗਾਂਹ ਸੋਚਿਆ ਸੀ ਬੜਾ ਕੁਛ ਉਹਨਾਂ ਨੇ, ਜੋ ਵਿੱਚੇ ਰਹਿ ਗਿਆ ਏ। ਹੁਣ ਸਾਡੀ ਅਪੀਲ ਇਹੀ ਆ ਕਿ ਉਹਨਾਂ ਦੀ ਉੱਥੇ ਡਰਾਈਵਿੰਗ ਕਰਦੇ ਦੌਰਾਨ ਜੋ ਵੀ ਮੌਤ ਹੋ ਗਈ ਏ, ਕਿ ਅਸੀਂ ਇੱਥੇ ਉਹਨਾਂ ਦੀ ਬੋਡੀ ਲਿਆਉਣਾ ਅਫੋਰਡ ਨਹੀਂ ਕਰ ਸਕਦੇ, ਕਿਉਂਕਿ ਉਹ ਸਾਰੇ ਸਾਨੂੰ ਕਹਿ ਰਹੇ ਕਿ ਖਰਚਾ ਬਹੁਤ, ਖਰਚਾ ਬਹੁਤ, ਅਸੀਂ ਅਫੋਰਡ ਨਹੀਂ ਕਰ ਸਕਦੇ। ਸਾਡੇ ਸਿਰ 'ਤੇ ਡੈਡੀ ਵੀ ਨਹੀਂ ਸਾਡੇ ਹੈਗੇ, ਉਹ ਵੀ ਗੌਰਮੈਂਟ ਜੋਬ ਕਰਦੇ ਸੀ ਪਰ ਉਹ ਵੀ ਚੱਲ ਵਸੇ ਨੇ। ਤਾਂ ਅਸੀਂ ਦੋਵੇਂ ਆ, ਮੈਂ ਔਰ ਮੰਮੀ ਆ, ਸਾਡੇ ਛੋਟੇ ਛੋਟੇ ਬੱਚੇ ਆ। ਮੈਨੂੰ ਇਹੀ ਅਪੀਲ ਆ ਅਮੈਰੀਕਨ ਅਥਾਰਟੀ ਵੱਲੋਂ ਵੀ ਕਿ ਤੁਸੀਂ ਆਪਣਾ ਜੇ ਚਾਹ ਸਕਦੇ ਹੋ, ਚਾਹੁੰਦੇ ਹੋ ਕਿ ਅਸੀਂ ਆਪਣੇ ਘਰ ਵਾਲੇ ਨੂੰ ਆਖਰੀ ਵਾਰ ਵੇਖ ਸਕੀਏ, ਮੰਮੀ ਆਪਣੇ ਪੁੱਤ ਨੂੰ ਆਖਰੀ ਵਾਰੀ ਵੇਖ ਸਕੇ, ਬੱਚੇ ਵੇਖ ਸਕਣ, ਤਾਂ ਪਲੀਜ਼ ਸਾਨੂੰ ਉੱਥੇ ਮਿਲਾ ਲਿਆ ਜਾਏ, ਕਿਉਂਕਿ ਅਸੀਂ ਖੁਦ ਜਾ ਕੇ ਉਹਨਾਂ ਦਾ ਸਾਰਾ ਕੁਛ ਕਰਨਾ ਚਾਹੁੰਦੇ ਹਾਂ। ਅਸੀਂ ਆਖਰੀ ਵਾਰ ਵੇਖਣਾ ਚਾਹੁੰਦੇ ਹਾਂ। ਅਸੀਂ 3 ਸਾਲ ਵਿੱਚ ਕਦੀ ਨਹੀਂ ਉਹਨਾਂ ਨੂੰ ਮਿਲੇ।
ਭੈਣ, ਬੜਾ ਔਖਾ ਹੋ ਜਾਂਦਾ, ਛੋਟੇ ਬੱਚੇ ਆ, ਉਮਰ ਲੰਬੀ ਹੈ।
ਹਾਂਜੀ।
ਕਿਸ ਤਰੀਕੇ ਨਾਲ ਸਮਾਂ ਸਾਰਾ ਨਿਕਲਣਾ, ਕਮਾਈ ਦਾ ਸਾਧਨ ਸੀ।
ਹਾਂਜੀ।
ਘਰ ਚੋਂ ਕਮਾਈ ਕਰਨ ਵਾਲੇ ਚੱਲ ਜੇ ਤੇ ਬੜਾ ਔਖਾ ਹੋ ਜਾਂਦਾ।
ਸਾਡੇ ਦੋਵੇਂ ਘਰ ਦੇ ਬੰਦੇ ਜਿਹੜੇ ਸੀ, ਮਤਲਬ ਸਾਡੇ ਘਰ ਦੇ ਥੰਮ ਸੀਗੇ, ਪੈਸੇ ਪੱਖੋਂ ਨਹੀਂ, ਵੈਸੇ ਵੀ, ਪਰ ਉਹ ਦੋਵੇਂ ਨਹੀਂ ਰਹੇ। ਅਸੀਂ ਕਾਹੇ ਜੋਗੇ ਨਹੀਂ ਰਹੇ।
ਕੋਈ ਸਹਾਰਾ ਹੀ ਨਹੀਂ ਸਾਡਾ ਹੁਣ ਕੋਈ। ਘਰ ਹੀ ਸਾਡਾ ਮੂਧਾ ਪੈ ਗਿਆ ਸਾਰਾ ਹੀ। ਕੁਛ ਨਹੀਂ ਗਾੜੀ ਦੇਖਦਾ ਹੁਣ, ਕੁਛ ਨਹੀਂ ਦੇਖਦਾ ਸਾਨੂੰ।
ਕਰਜ਼ੇ ਦੇ ਪੈਸੇ ਚੁੱਕ ਕੇ ਭੇਜਿਆ?
ਹਾਂਜੀ, ਅਜੇ ਤੋਂ ਵੀ ਨਹੀਂ ਪੂਰੇ ਲੱਥੇ ਅਜੇ।
ਮਤਲਬ ਅਖੀਰਲੀ ਵਾਰ ਗੱਲ ਕਦੋਂ ਹੁੰਦੀ ਪੁੱਤ ਨਾਲ? ਕੀ ਕਹਿੰਦਾ ਜਦੋਂ ਅਖੀਰਲੀ ਵਾਰ ਗੱਲ ਹੁੰਦੀ, ਕੀ ਕਹਿੰਦਾ?
ਇਹੋ ਹੀ ਵਿਖਾਈ ਜਾਂਦਾ, ਗੱਲਬਾਤ ਹੋਈ ਬੱਚਿਆਂ ਨਾਲ ਹੋਈ, ਇਹਦੇ ਨਾਲ ਹੋਈ, ਫਿਰ ਐਂਡ ਤੇ ਮੇਰੇ ਨਾਲ ਹੁੰਦੀ ਆ। 7 ਵਜੇ ਦਾ ਫੋਨ ਆਉਂਦਾ ਵਾ। ਅਸੀਂ ਸਾਰੇ ਗੱਲਾਂ ਕਰਨ ਦੇ ਅੰਦਰ ਬਹਿ ਕੇ ਮੰਜੇ ਤੇ। 9 ਵਜੇ ਤੱਕ ਗੱਲਾਂ ਕਰਦਾ ਵਾ। ਗੱਡੀ ਚਲਾਉਣ ਡਿਆ ਹੁੰਦਾ, ਵਿਖਾਲਣ ਡਿਆ ਹੁੰਦਾ। ਮੈਂ ਕਿਹਾ ਆ ਵੇ ਇੱਥੋਂ ਦੀ ਮੈਂ ਲੰਘ ਕੇ ਗਿਆ ਹਾਂ, ਆ ਵੇ ਧੁੰਦ ਕਿੰਨੀ, ਆ ਵੇਖ ਸੜਕਾਂ ਵੇਖ, ਇੱਧਰ ਦਾ ਵੇਖ, ਕੋਠੀਆਂ ਵੇਖ, ਏਦਾਂ ਹੁੰਦੀਆਂ ਈ, ਏਦਾਂ ਹੁੰਦੀਆਂ ਈ। ਇਹੋ ਜਿਹੀਆਂ ਗੱਲਾਂ ਸੁਣਾਈ ਜਾਂਦਾ ਵਾ। ਮੁੜ ਕੇ ਇਹ ਰੋਟੀ ਰਾਟੀ ਖਾ ਲਈ? ਮੈਂ ਕਿਹਾ ਖਾ ਲਈ। ਮੈਂ ਕਿਹਾ ਤੂੰ ਖਾ ਲਈ? ਅਸੀਂ ਵੀ ਖਾ ਲਈ ਆ। ਕਿੰਨਾ ਟਾਈਮ ਹੋ ਗਿਆ? ਮੈਂ ਕਿਹਾ 9:30 ਹੋ ਗਏ ਆ। ਚੰਗਾ ਫਿਰ ਇਹ ਹੁਣ ਤੁਸੀਂ ਸੌਂ ਜਾਓ, ਬੱਚਿਆਂ ਦਾ ਖਿਆਲ ਰੱਖਿਓ। ਜਿਹੜੀ ਵੀ ਤੁਹਾਨੂੰ ਗੱਲ ਦੀ ਲੋੜ ਹੁੰਦੀ ਹੈ, ਮੈਨੂੰ ਫੋਨ ਕਰਿਆ ਕਰੋ, ਮੈਨੂੰ ਫੋਨ ਕਰਿਆ ਕਰੋ ਤੁਸੀਂ।
ਮਤਲਬ ਬੜੇ ਸੁਪਨੇ ਸਜਾਏ ਹੋਣੇ।
ਬੜੇ ਸੁਪਨੇ ਸਜਾਏ ਸੀ, ਬੜੇ ਸੁਪਨੇ ਸਜਾਏ ਵੀਰਾ, ਸਾਰੇ ਹੀ ਰਹਿ ਗਏ ਅੱਧ ਚ ਹੀ।
3 ਸਾਲ ਪਹਿਲਾਂ ਗਿਆ ਸੀਗਾ ਤੇ ਕਰੀਬ ਸਾਲ ਪਹਿਲਾਂ ਉਹਨੇ ਲਾਇਸੈਂਸ ਲਿਆ ਸੀਗਾ ਤੇ ਹੁਣ ਟਰੱਕ ਚਲਾਉਂਦਾ ਸੀਗਾ। ਟਰੱਕ ਚਲਾਉਂਦਾ ਸੀਗਾ ਤੇ ਜਿਹਦੇ ਵਿੱਚ ਕੱਲ ਹਾਦਸਾ ਹੋਇਆ ਉੱਥੇ ਟਰੱਕ ਦੇ ਤੇ ਸਾਡੇ ਭੂਆ ਜੀ ਦਾ ਬੇਟਾ ਵੀ ਉੱਥੇ America ਹੀ ਆ ਤੇ ਉਸਨੇ ਸਾਨੂੰ ਇਨਫੋਰਮ ਕੀਤਾ ਵੀ ਇਦਾਂ ਕਰਕੇ ਵੀ ਮੈਨੂੰ ਹਸਪੀਟਲ ਤੋਂ ਫੋਨ ਆਇਆ ਵੀ ਉਹਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਆ ਤੇ ਉਹਦੀ ਵੀ ਹਾਦਸੇ ਵਿੱਚ ਕੁਝ ਹੋ ਗਿਆ ਹੈ ਤੇ ਉਹਦੇ ਨਾਲ ਉਹਦੇ ਹਾਲਤ ਬਹੁਤ ਗੰਭੀਰ ਹੋ ਗਈ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਆਪਣੇ ਵੱਲੋਂ ਪੈਰਵਾਈ ਕੀਤੀ ਆ, ਪਹੁੰਚ ਕੀਤੀ ਆ, ਕਿਉਂਕਿ ਉਹ ਐਰੀਜ਼ੋਨਾ ਦੇ ਵਿੱਚ ਹੁੰਦਾ ਹੈ ਹਾਦਸਾ ਤੇ ਉਹ ਆਪ ਕੈਲੀਫੋਰਨੀਆ ਰਹਿੰਦੇ ਨੇ। ਤੇ ਫਿਰ ਉਹ ਗਏ ਆ ਉੱਥੇ, ਲਾਸ ਵੇਗਸ ਗਏ ਆ, ਉਹਦੇ ਕੋਲ ਹਸਪੀਟਲ ਜਦੋਂ ਪਹੁੰਚੇ ਆ ਉੱਥੇ ਤੇ ਉੱਥੇ 1-2 ਘੰਟੇ ਬਾਅਦ ਉਹਨਾਂ ਨੇ ਉੱਥੇ ਦੇਖਿਆ ਵੀ ਵੈਂਟੀਲੇਟਰ ਤੇ ਸੀਗਾ, ਉਸ ਦੀ ਉੱਥੇ ਮੌਤ ਹੋ ਜਾਂਦੀ ਹੈ, ਸਵਾਸ ਪੂਰੇ ਹੋ ਜਾਂਦੇ ਨੇ।
ਅਪੀਲ ਕੀ ਕਰਦੇ ਸਰਕਾਰਾਂ ਨੂੰ?
ਅਪੀਲ ਤੇ ਇਹੋ ਹੀ ਹੈ ਵੀ ਜੇ ਤੇ ਉੱਥੇ ਫਿਊਨਰਲ ਦੇ ਇਹਨਾਂ ਦੇ ਪਰਿਵਾਰ ਜਾ ਸਕਦਾ ਹੈ ਤੇ ਜੇ ਕੋਈ ਕਿਸੇ ਤਰੀਕੇ ਨਾਲ ਤੇ ਜ਼ਰੂਰ ਇਹਨਾਂ ਦੇ ਪਰਿਵਾਰ ਨੂੰ ਉੱਥੇ ਪਹੁੰਚ ਕੀਤੀ ਜਾਵੇ ਉਹਦੇ ਫਿਊਨਰਲ 'ਤੇ, ਕਿਉਂਕਿ ਜੇ ਅਸੀਂ ਸੋਚੀਏ ਵੀ ਉਹਦੀ ਬੋਡੀ ਨੂੰ ਇੱਥੇ ਮੰਗਵਾ ਲਈਏ, ਸਾਡੀ ਕਦੋਂ ਇੰਨੀ ਪਹੁੰਚ ਨਹੀਂ ਹੈਗੀ ਵੀ ਇੰਨਾ ਖਰਚਾ ਅਸੀਂ ਭਰ ਸਕੀਏ ਵੀ ਜਿਹੜਾ ਬੋਡੀ ਤੋਂ ਇੱਥੇ ਮੰਗਵਾ ਲਈਏ। ਤੇ ਜੇ ਪਰਿਵਾਰ ਦਾ ਉੱਥੇ ਜਾਂਦਾ ਹੈ, ਉੱਥੇ ਤੇ ਉਹਦੇ ਵਿੱਚ ਜੇ ਕੋਈ ਸਾਡੀ ਸਰਕਾਰ ਵੱਲੋਂ ਮਦਦ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ, ਤੇ ਉਹਦੇ ਲਈ ਅਸੀਂ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ।